ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਰੱਲੇ ਪਿੰਡ ਤੇ ਆ ਮਿਲਾਉਣੇ ਆ ਬਾਈ ਨੂੰ। ਬਾਈ ਕੋਲੇ ਸੰਦ ਬਹੁਤ ਪਏ ਆ ਪੁਰਾਣੇ, ਜਿੰਨੇ ਵੀ ਕਿਸੇ ਨੂੰ ਚਾਹੀਦੇ ਲੋੜਵੰਦ ਹੁੰਦੀ ਆ, ਆਪਾਂ ਉਹਦੇ ਨਾਲ ਗੱਲ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਤਾਂ ਬੀ ਹੈ ਜੀ, ਮੇਰੇ ਬਾਪੂ ਦਾ ਕੰਮ ਹੈ ਜੀ ਇਹ।
ਵੀ ਚਲੋ ਕੋਈ ਨਹੀਂ।
ਹਾਂਜੀ ਹਾਂਜੀ।
ਤਾਂ ਤੁਹਾਡਾ ਇਹ ਸਾਰਾ ਜਿੰਨਾ ਹੈਗਾ ਜੁਗਾੜ, ਤੁਸੀਂ ਇਹ ਸਾਰਾ ਵਿੱਚ ਸੇਲ ਕਰਨ ਵਾਸਤੇ ਰੱਖਿਆ ਨੇ?
ਹਾਂ, ਸੇਲ ਵਾਸਤੇ ਜੀ। ਆਪਾਂ ਲੈਂਦੇ ਵੀ ਆ ਪੁਰਾਣੇ ਸੰਦ, ਪੁਰਾਣੇ ਸੰਦ ਹੀ ਵੇਚਦੇ ਆ ਜੀ।
ਅੱਛਾ ਅੱਛਾ।
ਹਾਂਜੀ।
ਤੇ ਤੁਹਾਡਾ ਨੰਬਰ ਦੱਸ ਦਿਓ ਬਾਈ, ਕੀ ਆ?
ਮੈਂ ਅਠਾਨਵੇਂ ਸੱਤ ਸੌ ਚੌਂਹਠ ਬਿਆਲੀ ਦੋ ਸੌ ਚੌਦਾਂ।
ਅਠਾਨਵੇਂ ਸੱਤ ਸੌ ਚੌਂਹਠ ਬਿਆਲੀ ਦੋ ਸੌ ਚੌਦਾਂ।
ਹਾਂਜੀ ਹਾਂਜੀ।
ਹਾਂ, ਜੇ ਵੀ
ਬਾਕੀ ਦੂਜਾ ਨੰਬਰ ਵੀ ਹੈਗਾ ਨੜਿਨਵੇਂ ਇੱਕ ਬਵੰਜਾ ਚੌਦਾਂ ਸੱਤ ਚੁਰੰਜਾ ਜੀ।
ਠੀਕ ਹੈ ਬਾਈ,
ਅਤੇ ਇੱਕ ਹੈਗਾ ਮੈਂ ਅਠਾਨਵੇਂ ਸੱਤ ਸੌ ਤਰੇਹਠ ਬਿਆਲੀ ਦੋ ਸੌ ਚੌਦਾਂ ਜੀ।
ਓਕੇ। ਜੇ ਕਿਸੇ ਬਾਈ ਨੂੰ ਵੀ ਇਹ ਇੱਦਾਂ ਦੇ ਪੁਰਾਣੇ ਸੰਦਾਂ ਦੀ ਲੋੜ ਹੈ, ਬਹੁਤ ਸਸਤੇ ਰੇਟਾਂ 'ਤੇ ਦਿੰਦੇ ਨੇ ਬਾਈ ਹੋਣੀ, ਅਤੇ ਕਦੋਂ ਵੀ ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਇਹਨਾਂ ਨੂੰ ਮਿਲ ਸਕਦੇ ਹੋ।
ਹਾਂਜੀ। ਹਾਂਜੀ ਹਾਂਜੀ। ਹਾਂ ਹਾਂ, ਚੌਵੀ ਘੰਟੇ ਜੀ। ਘਰ ਵੀ ਆਪਣਾ ਪਿੱਛੇ ਹੈ ਜੀ, ਕਦੋਂ ਮਰਜ਼ੀ ਗਾ ਵੜ।
ਠੀਕ ਨਾ, ਠੀਕ ਆ, ਫੋਨ 'ਤੇ ਕੰਟੈਕਟ ਕਰਕੇ ਕਦੋਂ ਵੀ ਆ ਸਕਦੇ ਆ ਜੀ।
ਹਾਂਜੀ ਹਾਂਜੀ।
ਇਹਨਾਂ ਕੋਲ ਸਾਰੇ ਸੰਦ, ਹੈਪਾ ਸੀਡਰ ਵਗੈਰਾ, ਪੁਰਾਣੀਆਂ ਤਵੀਆਂ, ਇੰਜਨ ਉਂਜਨ, ਟਰਾਲੀਆਂ ਵਗੈਰਾ ਸਾਰਾ ਕੁਛ ਖੜ੍ਹਾ ਜੀ।
ਹਾਂਜੀ। ਹਾਂਜੀ
ਕੋਈ ਵੀ ਸੰਦ ਦੀ ਲੋੜ ਹੁੰਦੀ ਹੈ, ਤੁਸੀਂ ਲੈ ਸਕਦੇ ਹੋ।
ਹਾਂਜੀ ਹਾਂਜੀ। ਆਹ ਡੋਲੂ ਕਰਾ ਖੜ੍ਹੇ ਆ, ਸੋਲਾਂ ਤਵੀਆਂ, ਅਠਾਰਾਂ ਤਵੀਆਂ, ਸਾਰਾ ਕੁਝ ਹੀ ਹੈਗਾ ਜੀ ਆਪਣੇ ਕੋਲ।
ਹਾਂ, ਆਹ ਟੋਕੇ ਟਾਕੇ ਸਾਰਾ ਕੁਛ ਇਹਨਾਂ ਕੋਲੇ ਹੈਗਾ ਜੀ।
ਸਾਰਾ ਕੁਛ।
ਕਿਸੇ ਵੀ ਚੀਜ਼ ਦੀ ਲੋੜ ਆ, ਮੇਰੇ ਖਿਆਲ ਹੈ ਵੀ ਸਿੰਘ ਜਿੰਨੀਆਂ ਜ਼ਿਮੀਂਦਾਰੀ ਦੀ ਲੋੜ ਵਾਲੀਆਂ ਚੀਜ਼ਾਂ ਨੇ, ਸਾਰੀਆਂ ਇਹਨਾਂ ਕੋਲੇ ਹੈਗੀਆਂ ਨੇ।
ਹਾਂ, ਗੱਠਾਂ ਵਾਲੇ ਟਰਾਲੇ ਚਾਹੀਦੇ ਹੁੰਦੇ, ਗੱਠਾਂ ਵਾਲੇ ਟਰਾਲੇ ਵੀ ਕਿਰਾਏ 'ਤੇ ਦੇ ਦਿੰਦੇ ਆ, ਮੁੱਲ ਵੀ ਦੇ ਦਿੰਦੇ ਆ।
ਅੱਛਾ, ਉਹ ਵੀ ਹੈਗੇ ਨੇ ਤੁਹਾਡੇ ਕੋਲ।
ਹਾਂਜੀ ਹਾਂਜੀ। ਤੁਹਾਨੂੰ ਦਿਖਾਇਆ ਉੱਧਰ ਵੀ ਆਪਣੇ ਵਾੜੇ 'ਚ ਬਣੀ ਜਾਂਦਾ, ਗੱਠਾਂ ਵਾਲੀ ਟਰਾਲੀ ਬਣੀ।
ਹਾਂਜੀ ਬਾਈ ਜੀ, ਇਹ ਨਾ ਇਹਨਾਂ ਕੋਲ ਇਹ ਟਰਾਲੇ ਨੇ ਜਿਹੜੇ ਆਪਣੇ ਪਰਾਲੀ ਢੋਂਦੇ ਆ, ਗੱਠਾਂ ਵਾਲੇ ਟਰਾਲੇ। ਇਹ ਵੀ ਇਹ ਬਣਾ ਕੇ ਦੇ ਦਿੰਦੇ ਆ, ਕਿਰਾਏ 'ਤੇ ਵੀ ਦਿੰਦੇ ਆ ਅਤੇ ਵੇਚ ਵੀ ਦਿੰਦੇ ਆ ਜੇ ਕਿਸੇ ਨੇ ਲੈਣਾ ਹੋਵੇ। ਤਾਂ ਆਹ ਦੇਖੋ ਸਾਹਮਣੇ ਸੰਦ, ਜਿਹੜੀ ਮਿੱਟੀ ਚੱਕਣ ਵਾਲੀਆਂ ਮਸ਼ੀਨਾਂ ਜਿਹੀਆਂ ਖੜ੍ਹੀਆਂ, ਟਰਾਲੇ ਤਾਂ ਵਾਧੂ ਖੜ੍ਹੇ ਆ ਇਹਨਾਂ ਕੋਲੇ। ਇੱਦਾਂ ਦੇ ਟਰਾਲੇ ਪੁਰਾਣੇ ਜਿਹੇ ਲਿਆਉਂਦੇ ਆ, ਇਹਨਾਂ ਨੂੰ ਫਿਰ ਰਿਪੇਅਰ ਕਰਦੇ ਆ ਅਤੇ ਰਿਪੇਅਰ ਚੰਗੀ ਤਰ੍ਹਾਂ ਕਰਕੇ ਅਤੇ ਫਿਰ ਇਹਨਾਂ ਨੂੰ ਦੇ ਦਿੰਦੇ ਆ। ਜੇ ਅਗਲੇ ਨੇ ਮੁੱਲ ਲੈਣਾ, ਮੁੱਲ ਲੈ ਲਓ, ਜੇ ਕਿਰਾਏ 'ਤੇ ਲਿਜਾਣਾ, ਕਿਰਾਏ 'ਤੇ ਲੈ ਜਾਓ। ਆਹ ਟਰਾਲੀ ਖੜ੍ਹੀ ਆ ਜੀ, ਇਹ ਕਰਾਹੇ ਖੜ੍ਹੇ ਨੇ, ਆਹ ਡੋਲੂ ਕਰਾਹੇ ਜਿਹੇ ਖੜ੍ਹੇ ਆ ਮਿੱਟੀ ਚੱਕਣ ਵਾਲੇ, ਇਹ ਡੋਲੂ ਕਰਾਹੇ ਜਿਹੇ ਖੜ੍ਹੇ ਨੇ। ਆਹ ਦੇਖੋ ਕਿੰਨੇ ਖੜ੍ਹੇ ਆ। ਅੱਗੇ ਆਪਣੇ ਕੋਲ ਹੋਰ ਸੰਦ ਆ ਗਏ ਜੀ। ਇਹ ਜਿਹੜੀਆਂ ਇਹ rotavator ਜੀ, ਇਹ ਮਸ਼ੀਨਾਂ ਨੇ ਜੀ, ਇਹ ਮਸ਼ੀਨਾਂ ਕਣਕ ਬੀਜਣ ਵਾਲੀਆਂ, ਅਤੇ ਆਹ rotavator ਖੜ੍ਹਿਆ। ਇੱਧਰ ਹੋਰ ਆ ਇੰਜਣ ਉਂਜਣ ਜਿਹੇ ਪਏ ਨੇ, ਜਿਹੜੇ ਛੋਟੇ ਇੰਜਣ, ਲੈਸਟਰ ਆਸ਼ੇ ਦੇ ਇੰਜਣ, ਆਹ ਆਪਣੇ ਪਰਾਲੀ ਵਾਲੇ ਕਟਰ ਜੇ, ਇਹ rotavator ਪਏ ਆ। ਹਰ ਇੱਕ ਤਰ੍ਹਾਂ ਦੀ ਆਈਟਮ ਇਹਨਾਂ ਦੇ ਕੋਲ ਮੇਰੇ ਕੋਲ ਕੁੱਲ ਮਿਲਾ ਕੇ ਜਿੰਨੀ ਆਪਾਂ ਨੂੰ ਚਾਹੀਦੀਆਂ ਹੁੰਦੀਆਂ ਹੈਗੀਆਂ ਜ਼ਿਮੀਂਦਾਰੀ ਦੇ ਵਿੱਚ ਸਾਰੀਆਂ। ਇਹ ਟਰਾਲੀ ਖੜ੍ਹੀ ਆ, ਇਹ ਮਿੱਟੀ ਚੱਕਣ ਵਾਲੀ ਮਸ਼ੀਨ ਖੜ੍ਹੀ ਹੈ, ਹੜੰਬਾ ਖੜ੍ਹਾ ਜੀ, ਅੱਗੇ ਟਰਾਲੀ ਖੜ੍ਹੀ ਹੈ। ਇੱਦਾਂ ਇਹ ਸੰਦ ਇਹਨਾਂ ਕੋਲ ਬਹੁਤ ਖੜ੍ਹੇ ਆ, ਟਰੈਕਟਰ ਟਰੂਕਟਰ ਜਿਹੇ ਵੀ ਖੜ੍ਹੇ ਆ ਪੁਰਾਣੇ। ਇਹ ਸਾਰੇ ਸੰਦ ਖੜ੍ਹੇ ਆ ਅਤੇ ਜੇ ਕਿਸੇ ਵੀਰ ਭਾਈ ਨੂੰ ਚਾਹੀਦੇ, ਇਹਨਾਂ ਦੇ ਨੰਬਰ ਬੋਲੇ ਵੇ ਆ ਵਿੱਚ ਅਤੇ ਬਾਕੀ ਉੱਤੇ ਵੀ ਲਾ ਦਾਂਗੇ, ਤੁਸੀਂ ਕੰਟੈਕਟ ਕਰ ਲਿਓ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਦੱਬ ਕੇ ਸ਼ੇਅਰ ਕਰ ਦਿਓ, ਨਾਲੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅਗਲੀ ਵੀਡੀਓ ਤੱਕ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।